ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਹੋ ਗਿਆ ਤਿਆਰ ਭੈਣ ਜੀ?
ਹੋਰ ਅਸੀਂ ਤਾਂ ਹੋ ਗਏ, ਤੁਸੀਂ ਕੀ ਕਰਦੇ ਪਏ ਆ?
ਸਾਡੇ ਕਰਮ 'ਚ ਜੋ ਹੈਗਾ ਉਹੀ ਕਰਨਾ ਸੀ। ਤਿਆਰੀਆਂ ਤੁਹਾਡੀਆਂ, ਤੁਸੀਂ ਤਿਆਰ ਹੋਣ, ਤੁਹਾਡੀ ਰੋਟੀ ਬਣਾਉਣੀ ਹੈ ਨਾ ਮੈਂ। ਠੀਕ ਹੈ। ਮੈਂ ਕਰ ਰਹੀ ਹਾਂ ਅਵਨੀਤ ਦੀ ਤਿਆਰੀ। ਕੱਲ੍ਹ ਬਣਾਇਆ ਸਾਗ, ਆਹ ਡੋਲੂ 'ਚ ਪਾਇਆ ਸਾਗ। ਅੱਜ ਅਵਨੀਤ ਜਾ ਰਹੀ ਹੈ ਆਪਣੀਆਂ ਛੁੱਟੀਆਂ ਮਨਾ ਕੇ, ਤੇ ਕਹਿੰਦੀ ਸੀ ਮੈਨੂੰ ਸਾਗ ਬਣਾ ਦੇ। ਸਗੋਂ ਮੈਂ ਇਹਦੇ ਸਾਗ ਦੇ ਚੱਕਰ ਦੇ ਵਿੱਚ ਕੱਲ੍ਹ ਗੁਰਦੁਆਰਾ ਸਾਹਿਬ ਨਹੀਂ ਜਾ ਸਕੀ। ਇੱਕ ਕੱਲ੍ਹ ਮੌਸਮ ਖਰਾਬ ਰਿਹਾ ਸਵੇਰੇ, ਤੇ ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਜਾ ਆਉਂਦੇ ਹਾਂ, ਫਿਰ ਸਾਗ ਬਣਾਉਣਾ ਸੀਗਾ, ਫਿਰ ਜਾ ਨਹੀਂ ਹੋਇਆ ਕਿਉਂਕਿ ਸਾਗ ਨੂੰ ਸਾਰੀ ਦਿਹਾੜੀ ਚਾਹੀਦੀ ਆ। ਅਵਨੀਤ ਲਈ ਬਣਾਇਆ ਸਾਗ, ਡੋਲੂ 'ਚ ਸਾਗ ਪਾਇਆ, ਇਹ 'ਚ ਪਾਇਆ ਮੱਕੀ ਦਾ ਆਟਾ, ਤੇ ਹੁਣ ਇਹ 'ਚ ਥੋੜ੍ਹਾ ਜਿਹਾ ਘਿਓ ਗਰਮ ਕੀਤਾ ਸੀ, ਉਹ ਪਾਉਂਗੀ।
ਆ ਪਾਣੀ ਦੇ ਵਿੱਚ ਕਿਉਂ ਰੱਖਿਆ ਡੋਂਗਾ?
ਇਹ ਪਾਣੀ 'ਚ ਤਾਂ ਰੱਖਿਆ, ਇਹ ਹੈਗਾ ਪਲਾਸਟਿਕ ਦਾ ਤੇ ਘਿਓ ਥੋੜ੍ਹਾ ਗਰਮ ਆ, ਫਿਰ ਮੈਂ ਕਿਹਾ ਪਘਰ ਨਾ ਜਾਵੇ, ਨਾਲ ਦੀ ਨਾਲ ਠੰਡਾ ਹੋ ਜਾਊਗਾ, ਤਾਂ ਮੈਂ ਥੋੜ੍ਹਾ ਠੰਡਾ ਹੋਣ ਰੱਖਿਆ ਆ। ਤੇ ਅਵਨੀਤ ਨੂੰ ਵੀ ਠਾ ਲਓ। ਦੇਖੋ, ਤਾਂ ਹੀ ਕਹਿੰਦੇ ਮਾਂ ਦੇ ਸਿਰ ਤੇ ਕੋਈ ਫਿਕਰ ਨਹੀਂ ਕੋਈ ਹੈ, ਸੁੱਤੀ ਪਈ ਆ। ਮੈਂ ਉਹਦੀ ਸਾਰੀ ਤਿਆਰੀ ਕਰ ਦਿੱਤੀ ਆ। ਤੇ ਹਲੇ ਦਹੀਂ ਵੀ ਲੈ ਕੇ ਜਾਣਾ ਉਹਨੇ, ਦਹੀਂ ਡੋਲੂ 'ਚ ਪਾਉਣਾ ਆ। ਦਹੀਂ ਲੈ ਕੇ ਜਾਂਦੀ, 3-4 ਦਿਨ ਨਿਕਲ ਜਾਂਦੇ ਕਹਿੰਦੀ ਮੇਰੇ। ਚਲੋ, ਦੇਖਦੇ ਆ।
ਪਹਿਲਾਂ ਇਹਨੂੰ ਫਰਿੱਜ 'ਚ ਰੱਖ ਦਿਓ ਜੇ ਜ਼ਿਆਦਾ ਗਰਮ ਆ।
ਆਹੋ, ਫਿਰ ਥੋੜ੍ਹਾ ਜਿਹਾ ਰੱਖੂੰਗੀ, ਫਿਰ ਫਰਿੱਜ 'ਚ ਤਾਂ ਰੱਖਣਾ ਹੀ ਪੈਣਾ ਆ, ਜੰਮੂਗਾ ਤਾਂ ਹੀ ਲਿਜਾਣਾ, ਪਘਰ ਜਾਣਾ। ਤੇ ਇੱਧਰ ਅਸੀਂ ਪਾਉਣੇ ਆ ਕੱਟੀ ਨੂੰ ਦੁੱਧ। ਸਾਡੀ ਕੱਟੀ ਬੋਤਲ 'ਚ ਦੁੱਧ ਪੀਂਦੀ ਆ।
ਚਾਹ ਵੀ ਪਾ ਦਿਓ, ਹੈਗੀ ਵਿੱਚ?
ਚਾਹ ਸ਼ਾਮ ਨੂੰ ਪੀਈ ਜਾਂਦੀ ਹੈ, ਇਸ ਵੇਲੇ ਪੀਣੀ ਹਾਲੇ।
ਪਹਿਲੇ ਠੰਡ ਹੁੰਦੀ ਚਾਹ, ਹਲੇ ਪਿਲਾਇਆ ਕਰੋ ਗਰਮ ਗਰਮ।
ਕਿੱਥੇ ਚਾਹ? ਚਾਹ ਥੋੜ੍ਹੀ ਜਿਹੀ ਪਾ ਦੇ, ਕਿਉਂਕਿ ਚਾਹ ਦੇ ਵਿੱਚ ਮੈਂ ਇਲਾਇਚੀਆਂ ਲੂਚੀਆਂ, ਅਦਰਕ ਵਗੈਰਾ ਪਾਇਆ ਹੁੰਦਾ, ਤਾਂ ਕਹਿੰਦੇ ਕੱਟੀ ਲਈ ਵਧੀਆ ਆ। ਤੇ ਬਾਕੀ ਦੁੱਧ ਅਸੀਂ ਪਾ ਦਈਏ ਇੱਧਰ। ਚਲੋ ਜੀ, ਇਹ ਆ ਸਾਡਾ ਹਨੇਰੇ ਹਨੇਰੇ ਦਾ ਰੂਟੀਨ। ਉਹਨੂੰ ਕਹਿ ਆਪਣਾ ਹੁਣ ਸੈੱਟ ਕਰਕੇ ਰੱਖ ਲੈ ਸਮਾਨ, ਪਾ ਕੇ ਦਿੱਤਾ ਮੈਂ।
ਦੇਖੀਏ ਹੁਣ ਕੀ। ਚਲੋ, ਹੁਣ ਫਰਿੱਜ 'ਚ ਰੱਖ ਦੇਣਾ ਆ, ਜੰਮ ਜਾਊਗਾ। ਜਿਸ ਕੁ ਵੇਲੇ ਜਾਣਾ, ਉਸ ਕੁ ਵੇਲੇ ਜੰਮ ਜਾਊਗਾ ਇਹ। ਅਰਮਾਨ ਨੂੰ ਵੀ ਠਾਲ ਦਿਓ ਹੁਣ।
ਇਹ ਮੇਰੀ ਰੋਟੀ।
ਰੋਟੀ ਤਾਂ ਤੇਰੀ ਬਣ ਗਈ ਆ, ਉਹੀ ਕੰਮ ਹੋ ਗਿਆ। ਡੱਬਾ ਵਿੰਗਾ ਹੋ ਗਿਆ।
ਲਓ ਜੀ, ਡੱਬਾ ਸ਼ਰਿੰਕ ਕਰ ਗਿਆ।
ਚੱਲ ਹੁਣ ਇਹਦੇ ਵਿੱਚ ਪਾ ਦੇਣੀ ਆ।
ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ।
ਚਲ, ਹੁਣ ਇਹ 'ਚ ਪਾ ਦੇਣਾ ਆ। ਡੱਬਾ ਸੋਹਣਾ ਸੀ ਤਾਂ।
ਇਹ ਰਹਿਣੇ ਡੁੱਲ ਥੋੜ੍ਹਾ ਜਾਣਾ ਉਹ 'ਚ।
ਉਹ ਵੀ, ਉਹਦੇ ਵਿੱਚ ਵੀ ਧੂੰਆਂ ਨਿਕਲਦਾ ਹਾਲੇ, ਉਹਨੂੰ ਵੀ ਵਿੱਚ ਹੀ ਰੱਖ
ਨਾ, ਹੁਣ ਨਹੀਂ ਹੁੰਦਾ। ਮੈਂ ਠੰਡਾ ਡੋਂਗੇ ਦੇ ਵਿੱਚ ਰੱਖਿਆ ਸੀ, ਜਿਹੜਾ ਠੰਡ ਵੀ ਨਹੀਂ, ਪਾਣੀ ਵੀ ਬਰਫ਼ ਵਰਗਾ ਠੰਡਾ ਆ।
ਥੋੜ੍ਹਾ ਜਿਹਾ ਹੋਰ ਹੋ ਲੈਣ ਦੇਣਾ ਸੀ ਠੰਡਾ ਜਿਹਾ।
ਮੈਂ ਕਿਹਾ ਵੀ ਫਰਿੱਜ 'ਚ ਰੱਖਣਾ, ਜੰਮਣਾ, ਲਿਜਾਣਾ ਵੀ ਆ ਰਾਹ 'ਚ, ਵੀ ਆਵਾਜਾਈ ਨਾ ਹੋਊਗੀ, ਹੋਰ ਡੁੱਲ ਗਿਆ ਤਾਂ ਸਾਰੇ ਕੱਪੜੇ ਕੁੱਪੜੇ ਖਰਾਬ ਹੋ ਗਏ। ਮੈਂ ਤਾਂ
ਜੇ ਜੰਮਿਆ ਨਹੀਂ ਡੁੱਲਣਾ ਸੀ, ਫਰਿੱਜ 'ਚ ਰੱਖ ਦੇਣਾ ਸੀ।
ਫਿਰ ਤਾਂ ਹੀ ਮੈਂ ਤਾਂ ਉਹਦਾ ਪਾਇਆ ਵੀ ਜੰਮ ਜਾਊਗਾ।
ਹੁਣ ਬਿਨਾਂ ਢੱਕਣ ਲਾਏ ਫਰਿੱਜ 'ਚ ਰੱਖ ਦੋ।
ਆਪ ਵਿੱਚ ਭਾਫ ਹੀ ਨਾ ਨਿਕਲਣ ਲਵੇ।
ਚਲੋ।
ਉਹ ਉੱਪਰੋਂ ਬੰਦ ਹੋ ਗਿਆ, ਭਾਫ ਵਿੱਚ ਹੀ ਜੰਮ ਗਈ ਉਹਦੀ।
ਉਹਨੂੰ ਵੀ ਠਾ ਲਓ।
ਜੇ ਢੱਕਣ ਨਾ ਲਾਉਂਦੀ ਫੇਰ।
ਹਾਂ, ਡੱਬਾ ਤਾਂ ਨਰੋਆ ਸੀ। ਲਓ ਜੀ, ਅਵਨੀਤ ਕੌਰ ਹੋ ਗਈ ਰੈਡੀ ਜਾਣ ਨੂੰ ਤੇ ਸਮਾਨ ਰੱਖ ਲਿਆ ਸਾਰਾ?
ਹਾਂ, ਬਸ ਘੇ ਵਗੈਰਾ।
ਘੇ ਦੇਖਾਂ ਜੰਮ ਗਿਆ। ਅੱਜ ਇਹਦੇ ਘੇ ਨੇ ਸਾਨੂੰ ਬਹੁਤ ਟੈਨਸ਼ਨ ਪਾਈ। ਲਓ ਜੀ, ਹੁਣ ਤਾਂ ਜੰਮ ਗਿਆ। ਲਓ ਜੀ, ਘੇ ਦੇਖੋ ਜੰਮ ਗਿਆ ਹੁਣ। ਆ ਲੈ, ਆ ਲਿਫਾਫੇ ਦੇ ਵਿੱਚ ਨਾ ਬੰਨ੍ਹ ਕੇ ਫੇਰ ਰੱਖੀਂ। ਆ ਲੈ। ਤਾਜ਼ਾ ਤਾਜ਼ਾ ਸਾਡੇ ਘਰ ਦਾ ਘਿਓ। ਆ ਲੈ, ਇਹਦੇ ਵਿੱਚ ਬੰਨ੍ਹ ਲਾ, ਉੱਪਰੋਂ ਚੰਗੀ ਤਰ੍ਹਾਂ ਗੱਠ ਬੰਨ੍ਹ ਲਈ।
ਆਟੇ ਨੂੰ ਵੀ ਦੋਹਰੇ ਲਿਫਾਫੇ 'ਚ ਪਾ ਲੈਣਾ ਸੀਗਾ, ਤੇਰੇ ਕੱਪੜੇ ਨਾ ਖਰਾਬ ਹੋ ਜਾਣ। ਚੱਲੀ ਕੁੜੀ ਦੁਬਈ ਨੂੰ।
ਦੁਬਈ ਕਾ ਕਹਿੰਦੀ ਇਦਾਂ ਕਿ ਬਾਹਰ ਨੂੰ।
ਦੁਬਈ ਮਾੜਾ, ਦੁਬਈ ਦੀ ਕਮਾਈ ਨਾਲ ਪਲੇ ਆ ਇੱਥੇ ਤੱਕ। ਪਹਿਲਾਂ ਤੁਹਾਡੀ ਮਾਂ ਦੁਬਈ ਦੀ ਕਮਾਈ ਨਾਲ ਪਲੀ ਆ, ਫਿਰ ਤੁਸੀਂ ਦੁਬਈ ਦੀ ਕਮਾਈ ਨਾਲ ਪਲੇ ਆ। ਨਾਨਾ ਵੀ ਦੁਬਈ ਸੀ, ਪਾਪਾ ਵੀ।
ਤਾਂ
ਦਹੀਂ ਦਾ ਚੇਤਾ ਭੁੱਲ ਗਿਆ।
ਨਹੀਂ, ਉਹ ਦੂਏ ਡੱਬੇ ਪਲਾਸਟਿਕ ਚ ਪਾ ਲੈਣਾ ਸੀ।
ਨਾ, ਇਹ ਡੋਲੀ ਚ ਧੁੱਪ ਹੋ ਜਾਂਦਾ ਆ।
ਪਾ ਦੇ ਸਾਰਾ ਹੀ। ਚਲੋ, ਦੋ ਡੰਗ ਨਿਕਲ ਤੇ ਜਾਓ।
ਹਲੇ ਖਲਾਰਾ ਸਾਰਾ ਚੱਕਣਾ ਮੈਂ, ਹੁਣ ਕੀਆਂ ਤੇ ਵਾਅਦੇ ਕਰਦੀ ਆ। ਆ ਜਾ, ਆ ਲੈ, ਇਹ ਲਿਫਾਫਾ ਠਹਿਰ, ਮੈਂ ਲਿਫਾਫੇ ਚ ਪਾਉਂਦੀ ਹਾਂ।
ਕਿਸੇ ਬਣਾ ਲਈ ਇੰਨੀ ਕਾ ਉਹੀ ਆਵਾਜ਼ ਕਰਤਾ ਹੈ। ਚਲੋ ਜੀ, ਵਾਂਢੇ ਜਾਣੇ ਵਾਲੇ ਹੋ, ਕਿੱਥੇ ਜਾਣਾ ਤੁਸੀਂ?
ਆ ਜਾ। ਉਹ ਜਿਹੜਾ ਤੇਰਾ ਹੈਂਡ ਬੈਗ ਹੈ, ਇਦਾਂ ਹੀ ਉਹ 'ਚ ਰੱਖ ਲਾ। ਅੱਛਾ।
ਆ ਜਾਓ ਜੀ, ਆ ਜਾਓ ਪ੍ਰਾਹੁਣਿਓ।
ਸਿੱਧੀ ਬਣਦੀ ਆ। ਆ ਜਾ। ਆ ਦਹੀਂ ਇਹਦਾ ਲਿਫਾਫੇ ਵਿੱਚ ਰੱਖ ਦਵਾਂ?
ਰੱਖ ਦੇ ਲਿਫਾਫੇ ਨੂੰ, ਗੱਠ ਇੱਕ ਹੋਰ ਦੇ ਦੇ।
ਆ ਲੈ।
ਕੁਛ ਰਹਿ ਤਾਂ ਨਹੀਂ ਗਿਆ?
ਸੋਚ ਲਾ।
ਆਹ ਦੇਖ ਲਾ ਕੋਈ ਚੀਜ਼, ਬਾਅਦ ਚ ਫੋਨ ਕਰੂੰਗੀ।
ਮੇਰਾ ਪਾਸਪੋਰਟ ਹੈਗਾ?
ਪਾਸਪੋਰਟ ਹੈਗਾ।
ਆਹ ਪਾਸਪੋਰਟ ਦੇਖ ਲਾ ਆਪਣਾ, ਪਾਸਪੋਰਟ ਵੀ ਆਪਣਾ ਰੱਖ ਲਾ, ਸਭ ਕੁਝ ਕਾਗਜ਼ ਕੂਗਜ਼ ਆਪਣੇ ਸਾਂਭ ਕੇ ਰੱਖ ਸਾਰੇ ਕਾਗਜ਼ ਪੱਤਰ।
ਪਾਸਪੋਰਟ ਰੱਖ ਲਾ ਆਪਣਾ।
ਲਓ ਜੀ, ਬੈਗ ਚੱਕੋ ਟੈਚੀ।
ਉਹਨਾਂ ਨੂੰ ਮਿਲ ਲਿਆ ਸੀ?
ਤਾਂ ਫਿਰ ਫੋਨ ਆ ਹੀ ਜਾਣਾ, ਵੀਡੀਓ ਕਾਲ।
ਪਾਪਾ ਨੇ ਵੀਡੀਓ ਬਣਾ ਕੇ ਕੱਢ ਜਾਣੀ।
ਧਿਆਨ ਨਾਲ ਜਾਈਂ ਇੱਥੇ।
ਚਲੋ ਜੀ, ਗੱਡੀ 'ਚ ਰੱਖੋ ਸਮਾਨ ਆਪਣਾ।
ਇਹ ਤੇ ਦੋ ਸੇਂਕ ਦੀ ਦਵਾਈ ਪਾਈ ਫੇਰ। ਇੱਕ ਵਾਰ ਹੁਣ ਉੱਦਾਂ ਤਾਂ ਸਾਫ਼ ਹੋ ਗਿਆ ਆ। 15 ਦਿਨ ਹੋ ਗਏ ਬਾਹਰ ਧੁੱਪੇ ਪਏ ਨੂੰ। ਤਾਂ ਅੱਜ ਫੇਰ ਦਵਾਈ ਪਾਈ ਆ, ਤਾਂ ਫੇਰ ਅੰਦਰ ਰੱਖਦੇ ਆ। ਮੈਂ ਕਿਹਾ ਖਰੇ ਪਾਪਾ ਨੇ ਟਰੈਕਟਰ ਕੱਢਿਆ ਲਿਜਾਣ ਨੂੰ ਤੈਨੂੰ। ਸਾਡੀ ਆਹੀ ਲੀਮੋਜ਼ੀਨ ਆ। ਡੁੱਲ ਨਾ ਜਾਵੇ ਕੁਛ। ਚਲੋ, ਬਾਏ। ਫੋਨ ਕਰ ਦੀਂ ਜਾ ਕੇ। ਲਓ ਜੀ, ਪੰਛੀ ਚਲ ਗਏ ਆਪਣੇ ਆਲ੍ਹਣਿਆਂ 'ਚ ਤੇ ਜਿੱਥੋਂ ਆਏ ਸੀ। ਤੇ ਪਰਮਵੀਰ ਵੀ ਗਈ ਆਪਣੇ ਕਾਲਜ, ਅਰਮਾਨ ਵੀ ਗਿਆ ਤੇ ਅਵਨੀਤ ਵੀ ਚਲ ਗਈ ਆ। ਅਸੀਂ ਹੁਣ ਪਿੱਛੇ ਚੱਕੀਏ ਖਲਾਰਾ। ਜਿੱਦਾਂ ਕਹਿੰਦੇ ਧੀਆਂ ਦੀ ਮਹਾਰਾਣੀ ਤੇ ਬੁਢੇਪੇ ਭਰੇ ਪਾਣੀ, ਉਹੀ ਹਾਲ ਆ। ਦੋ ਦਿਨ ਧੀਆਂ ਦੇ ਸਿਰ 'ਤੇ ਐਸ਼ ਕਰ ਲਈ ਆ ਤੇ ਹੁਣ ਫੇਰ ਆ ਜਾਈਏ ਆਪਣੀ ਡਿਊਟੀ 'ਤੇ। ਤੇ ਚਲੋ ਵਧੀਆ, ਨਿਆਣੇ ਰਾਜੀ ਖੁਸ਼ੀ ਰਹਿਣ, ਆਪਣਾ ਪੜ੍ਹਾਈਆਂ ਕਰਨ, ਕਮਾਈਆਂ ਕਰਨ, ਤੇ ਇਹਦੇ ਵਿੱਚ ਹੀ ਮਾਂ ਬਾਪ ਦੀ ਖੁਸ਼ੀ ਆ। ਤੇ ਕਹਿ ਦਿੰਦੇ ਆ ਵੀ ਪਰਮਾਤਮਾ ਧੀਆਂ ਉੱਥੇ ਦਿੰਦਾ ਜਿੱਥੇ ਧੀਆਂ ਦੀ ਕਦਰ ਹੋਵੇ, ਤੇ ਬਹੁਤ ਕਰਮਾਂ ਵਾਲੇ ਬਾਪ ਹੁੰਦਾ ਆ ਜਿਨ੍ਹਾਂ ਨੂੰ ਪਰਮਾਤਮਾ ਧੀਆਂ ਦਿੰਦਾ ਆ। ਤੇ ਅਸੀਂ ਬਹੁਤ ਕਰਮਾਂ ਵਾਲੇ ਆ। ਪੁੰਨੀ ਸਾਹਿਬ ਤਾਂ ਬਹੁਤ ਆਪਣੇ ਨੂੰ ਕਿਸਮਤ ਵਾਲੇ ਸਮਝਦੇ ਆ, ਤੇ ਜਿਨ੍ਹਾਂ ਦੇ ਲੇਖੇ ਸੇਵਾ ਲੱਗੀ ਓ ਆ, ਤੇ ਹੁਣ ਤਾਂ ਉਹਨਾਂ ਦੀ ਗੱਲੇ ਬਣ ਗਈ ਆ। ਕਹਿੰਦੇ ਪਤਾ ਨਹੀਂ ਕਿੰਨੇ ਕੁ ਗੇੜੇ ਲੱਗਦੇ ਆ, ਕੁੜੀਆਂ ਨੂੰ ਲੈ ਆ, ਛੱਡ ਆ, ਲੈ ਆ, ਛੱਡ ਆ। ਤੇ ਚਲੋ ਜੀ, ਪਰਮਾਤਮਾ ਉਹਨਾਂ ਦੀ ਮਿਹਨਤਾਂ ਸਫਲ ਕਰੇ। ਤੇ ਠੀਕ ਹੈ ਜੀ, ਇੰਨੀ ਕੁ ਵਾਰਤਾਲਾਪ ਕਰਨ ਤੋਂ ਬਾਅਦ ਹੁਣ ਮੈਨੂੰ ਕੰਮ ਦਿਸਦਾ ਤੇ ਗੱਲਾਂ ਨਹੀਂ ਸੁੱਝ ਰਹੀਆਂ ਇੰਨੀਆਂ। ਤੇ ਪਹਿਲਾਂ ਖਲਾਰਾ ਚੱਕੀਏ। ਵੈਸੇ ਤਾਂ ਸਫਾਈਆਂ ਕਰਕੇ ਗਈ ਸੀ, ਪਰ ਫੇਰ ਵੀ ਜਦੋਂ ਬੱਚੇ ਕਿਤੇ ਆਉਂਦੇ ਜਾਂਦੇ ਤਾਂ ਘਸਮਾਣਾ ਪੈ ਹੀ ਜਾਂਦਾ ਕੱਪੜਿਆਂ ਦਾ ਵੀ। ਤੇ ਫਿਰ ਅੱਜ ਅਸੀਂ ਇੱਕ ਪਿੰਡ ਵਿਆਹ ਵੀ ਹੈ, ਉੱਥੇ ਵੀ ਜਾਣਾ ਹੈ। ਦੇਖਦੇ ਜੇ ਜਾ ਹੋ ਗਿਆ ਤਾਂ, ਜੇ ਕੰਮ ਨਿਬੜ ਗਿਆ ਤਾਂ। ਠੀਕ ਹੈ ਜੀ, ਹੁਣ ਨਿਬੇੜੀਏ ਅਸੀਂ ਆਪਣਾ ਕੰਮ। ਚਲੋ ਜੀ, ਕੰਮ ਗਿਆ ਮੇਰਾ ਨਿਬੜ। ਤੇ ਰੋਜ਼ ਦੀ ਤਰ੍ਹਾਂ ਅੱਜ ਜ਼ਿਆਦਾ ਖਲਾਰਾ ਸੀ, ਕਿਉਂਕਿ ਰਾਤੀ ਮੈਂ ਸਾਗ ਵੀ ਗੈਸ 'ਤੇ ਬਣਾਇਆ, ਪਹਿਲੀ ਵਾਰ ਬਣਾਇਆ ਗੈਸ 'ਤੇ, ਤਾਂ ਕਦੀ ਬਣਾਇਆ ਨਹੀਂ ਸੀ ਕੁੱਕਰ 'ਚ। ਤੇ ਕੁੱਕਰ ਵੀ <laughs> ਮਸੀਂ ਮਾਂਜਿਆ ਤੇ ਗੈਸ ਵੀ। ਬਹੁਤ ਜ਼ਿਆਦਾ ਹਾਲਤ ਖਰਾਬ ਸੀ ਰਸੋਈ ਦੀ ਰਾਤ ਦੀ, ਬਹੁਤ ਮੁਸ਼ਕਲ ਲੱਗਦਾ ਸੀ ਵੀ ਕਿੱਦਾਂ ਕੰਮ ਨਿਬੇੜੂੰਗੀ। ਤੇ ਜਦੋਂ ਬੱਚੇ ਜਾਂਦੇ ਆ ਸਕੂਲ ਨੂੰ ਜਾਂ ਕਿਤੇ ਵੀ, ਤਾਂ ਖਲਾਰਾ ਬਹੁਤ ਪਿਆ ਹੁੰਦਾ। ਤੇ ਹੁਣ ਖਲਾਰਾ ਸਾਰਾ ਨਿਬੜ ਗਿਆ। ਤੇ ਹੁਣ ਤੇ ਸਾਰਾ ਘਰ ਦਾ ਕੰਮ ਨਿਬੇੜਨ ਤੋਂ ਬਾਅਦ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ ਸਾਡੇ ਪਿੰਡ ਅੱਜ ਵਿਆਹ ਆ, ਵਿਆਹ ਤਾਂ ਕੱਲ੍ਹ ਨੂੰ ਆ ਤੇ ਅੱਜ ਭੋਗ ਆ, ਤੇ ਅੱਜ ਉਹਨਾਂ ਨੇ ਜਿੱਦਾਂ ਸੱਦਿਆ ਸੀ ਤੇ ਅੱਜ ਅਸੀਂ ਜਾਵਾਂਗੇ। ਤੇ ਬਾਕੀ ਗੱਲਾਂ ਆ ਕੇ ਕਰਦੇ ਹਾਂ ਜੇ ਟਾਈਮ ਲੱਗਾ ਤਾਂ, ਕਿਉਂਕਿ ਟਾਈਮ ਸਾਨੂੰ ਵਾਪਸ ਆਉਂਦੇ ਨੂੰ ਬਹੁਤ ਹੋ ਜਾਣਾ ਆ।
ਜਦੋਂ ਬੱਚੇ ਘਰ ਹੁੰਦੇ ਆ, ਅਵਨੀਤ ਜਾਂ ਪਰਮਵੀਰ, ਫਿਰ ਜੇ ਮੈਂ ਕਿਤੇ ਜਾਣਾ ਹੋਵੇ ਤਾਂ ਸਾਰਾ ਕੰਮ ਇੱਦਾਂ ਛੱਡ ਕੇ ਚਲ ਜਾਂਦੀ ਹਾਂ। ਸਾਰੀਆਂ ਮਾਵਾਂ ਇੱਦਾਂ ਕਰਦੀਆਂ ਜੇ ਧੀਆਂ ਘਰ ਕੰਮ ਕਰਨ ਨੂੰ ਹੋਣ। ਅਤੇ ਅੱਜ ਮੈਨੂੰ ਸਾਰਾ ਕੰਮ ਕਰਕੇ ਜਾਣਾ ਪਿਆ ਆ ਅਤੇ ਮੈਨੂੰ ਲੱਗਦਾ ਮੈਂ ਲੇਟ ਹੋ ਗਈ ਹਾਂ। ਵੈਸੇ ਵੀ ਹੁਣ ਅਸੀਂ ਲੇਟ ਲਤੀਫ ਹੋ ਗਏ ਹਾਂ। ਉੱਦਣ ਅਸੀਂ ਪ੍ਰਭਾਤ ਫੇਰੀ 'ਤੇ ਵੀ ਲੇਟ ਹੋ ਗਏ। ਪਰਸੋਂ ਅਵਨੀਤ ਦਾ ਬਰਥਡੇ ਸੀਗਾ ਅਤੇ ਇੱਥੇ ਬਸ ਬਰਥਡੇ ਕਰਦੇ ਰਹੇ, ਗੁਰਦੁਆਰੇ ਆਰਤੀ ਹੋਣੀ ਸੀ, ਉੱਥੇ ਪੁੰਨੀ ਸਾਹਿਬ ਧਰਮਾਨ ਉੱਥੇ ਵੀ ਲੇਟ ਹੋ ਗਏ। ਅਤੇ ਕੱਲ੍ਹ ਤੋਂ ਮੇਰੇ ਤੋਂ ਜਾ ਹੀ ਨਹੀਂ ਹੋਇਆ, ਕਿਉਂਕਿ ਕੱਲ੍ਹ ਅਵਨੀਤ ਨੇ ਅੱਜ ਜਾਣਾ ਸੀ ਅਤੇ ਮੈਂ ਸਾਗ ਸੁਗ ਬਣਾਉਂਦੀ ਰਹੀ ਅਤੇ ਗੁਰਦੁਆਰੇ ਵੀ ਨਹੀਂ ਮੇਰੇ ਤੋਂ ਜਾ ਹੋਇਆ। ਵੈਸੇ ਪਰਮਵੀਰ ਉਹਦੇ ਪਾਪਾ ਅਰਮਾਨ ਸਾਰੇ ਗਏ ਸੀਗੇ, ਮੇਰੇ ਤੋਂ ਨਹੀਂ ਜਾ ਹੋਇਆ। ਅਤੇ ਚਲੋ ਜੋ ਕਰਮਾਂ ਦੇ ਵਿੱਚ ਆ ਉਹੀ ਹੋਣਾ ਆ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ। ਅਤੇ ਠੀਕ ਹੈ ਜੀ, ਅਤੇ ਚਲੋ ਠੀਕ ਹੈ ਜੀ, ਹੁਣ ਅਸੀਂ ਵਿਆਹ ਜਾਵਾਂਗੇ ਪਿੰਡ, ਦੇਖਦੇ ਹਾਂ ਪੁੰਨੀ ਸਾਹਿਬ ਸਾਨੂੰ ਛੱਡ ਆਉਂਦੇ ਆ ਜਾਂ ਪੈਦਲ ਹੀ ਜਾਣਾ ਪੈਂਦਾ ਆ। ਬਾਹਰ ਧੁੱਪ ਬਹੁਤ ਹੋ ਗਈ ਆ।